ਪੰਜਾਬ 'ਚ ਗੈਰ-ਪੰਜਾਬੀ ਲਿਆ ਕੇ ਇੱਥੇ ਪੰਜਾਬੀਆਂ ਨੂੰ ਘੱਟ ਗਿਣਤੀ 'ਚ ਲਿਆਉਣ ਦਾ ਜਿਹੜਾ ਯਤਨ ਕੀਤਾ ਜਾ ਰਿਹਾ ਇਸ ਨੀਤੀ ਰਾਹੀਂ।
ਜੇ ਇੰਨਾ ਬੇਭਰੋਸਗੀ ਦਾ ਆਲਮ ਪੈਦਾ ਹੋ ਗਿਆ ਕਿ ਸਾਡੀ ਡੈਮੋਗ੍ਰਾਫੀ ਖਰਾਬ ਹੋ ਰਹੀ ਹੈ, ਬਾਹਰੋਂ ਲੋਕਾਂ ਨੂੰ ਧੱਕੇ ਨਾਲ ਬਿਠਾਇਆ ਜਾ ਰਿਹਾ ਇੱਥੇ, ਇਕਨੋਮਿਕਲ ਵਾਇਬਿਲਟੀ ਦਿਖਾ ਕੇ ਬਿਠਾਇਆ ਜਾ ਰਿਹਾ, ਮੈਂ ਸਾਰੀਆਂ ਗੱਲਾਂ ਮੰਨਦਾ। ਸਰਕਾਰ 'ਚ ਜੇ ਇਹ ਬੇਭਰੋਸਗੀ ਹੋ ਰਹੀ ਏ, ਕਿਹਨੇ ਆ ਕੇ ਇਹਦਾ ਨਿਪਟਾਰਾ ਕਰਨਾ? ਹੁਣ ਬੇਭਰੋਸਗੀ ਦੇ ਬਾਰਡਰ ਦੇ ਨਾਲ ਰਾਜਪੁਰਾ ਲੱਗਦਾ, ਸ਼ੁੱਕਰ, ਸ਼ਨੀਚਰ, ਐਤ 3 ਦਿਨ ਤੁਸੀਂ ਜਾ ਕੇ ਵੇਖ ਲਿਓ, ਦਿੱਲੀਓਂ ਕਿੰਨਾ ਟ੍ਰੈਫਿਕ ਰਾਜਪੁਰੇ ਆਂਦਾ, ਪਟਿਆਲੇ ਕਿੰਨਾ ਆਂਦਾ। ਐਤਵਾਰ ਸ਼ਾਮ ਦੀ ਸ਼ਤਾਬਦੀ ਭਰੀ ਹੁੰਦੀ ਹੈ, ਕਾਹਦੇ ਲਈ ਆ ਰਹੇ ਨੇ ਉੱਥੇ? ਉਸ ਤੋਂ ਬਾਅਦ ਚੰਡੀਗੜ੍ਹ ਇਹ ਤੁਹਾਡੇ ਨਾਲ ਲੱਗਦਾ। ਅੱਜ ਡੈਮੋਗ੍ਰਾਫੀ ਖਰਾਬ ਹੋਣ ਦਾ ਕਾਰਨ ਹੈ, ਇੱਥੇ ਨਾਅਰੇ ਵੱਜਦੇ ਹੁੰਦੇ ਸੀ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਅੱਜ ਪੁੱਛ ਲਓ, ਉਹ ਕਹਿੰਦੇ ਸੈਂਸਸ ਕਰਾ ਲਓ। ਬਹੁਤੀ ਦੁਨੀਆ ਨੂੰ ਤਾਂ ਇਹ ਹੀ ਨਹੀਂ ਪਤਾ ਹੋਣਾ ਕਿ ਪੰਜਾਬੀ ਜਿਹੜੀ ਹੈ ਕਿੰਨਵੀਂ ਲੈਂਗੁਏਜ ਹੈ ਚੰਡੀਗੜ੍ਹ 'ਚ।
ਹੈ ਹੀ ਨਹੀਂ ਜੀ।
ਹੁਣ ਉਹ ਨਾ ਦੂਜੀ 'ਚ ਆਵੇ ਨਾ ਤੀਜੀ 'ਚ ਆਵੇ।
ਸਰਕਾਰੀ ਭਾਸ਼ਾ ਅੰਗਰੇਜ਼ੀ ਚੰਡੀਗੜ੍ਹ ਦੀ।
ਹੁਣ ਉਹਦੇ ਚੋਂ ਪਤਾ ਲੱਗਾ ਲੋਕਾਂ ਨੂੰ, ਜਿਨ੍ਹਾਂ ਨੂੰ ਭੁਲੇਖਾ ਹੋਊਗਾ ਨਾ ਡੈਮੋਕ੍ਰੇਸੀ, ਬਹੁਤੀ ਅੰਗਰੇਜ਼ੀ ਮਾਰਨ ਦਾ ਇਹਨੇ ਜੀ, ਡੈਮੋਗ੍ਰਾਫੀ ਕੀ ਹੁੰਦੀ ਆ, ਹੁੰਦੀ ਡੈਮੋਗ੍ਰਾਫੀ।